ਸੋ ਮੌਸਮ ਦਾ ਮਿਜ਼ਾਜ ਬਦਲ ਰਿਹਾ ਹੈ ਤੇ ਮੰਡੀ ਦੇ ਵਿੱਚ ਅੱਜ ਨਵੀਆਂ ਸਬਜ਼ੀਆਂ ਵੀ ਆਉਣ ਵਾਲੀਆਂ ਨੇ। ਸੋ ਮੌਸਮ ਦੇ ਹਿਸਾਬ ਦੇ ਨਾਲ ਸਬਜ਼ੀਆਂ ਮੰਡੀ ਦੇ ਵਿੱਚ ਆਉਂਦੀਆਂ ਨੇ, ਪਰ ਅੱਜ ਤੋਂ ਸ਼ਰਾਧ ਸ਼ੁਰੂ ਨੂੰ ਲੈ ਕੇ ਸਬਜ਼ੀਆਂ ਦੇ ਰੇਟ ਵੀ ਵੱਧ ਗਏ ਹਨ, ਜਿਸ ਦੇ ਚਲਦੇ ਸਾਡੀ ਟੀਮ ਅੰਮ੍ਰਿਤਸਰ ਦੀ ਰਾਮਬਾਗ ਮ- ਸਬਜ਼ੀ ਮੰਡੀ ਦੇ ਵਿੱਚ ਪੁੱਜੀ ਅਤੇ ਉੱਥੇ ਦੁਕਾਨਦਾਰਾਂ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਜਾਣੇ ਸਬਜ਼ੀਆਂ ਦੇ ਭਾਅ। ਸੋ ਆਓ ਵੇਖਦੇ ਹਾਂ ਕਿ ਹੁਣ ਸਬਜ਼ੀਆਂ ਦੇ ਕੀ ਰੇਟ ਨੇ।
ਜਿਹੜੀਆਂ ਭਾਜੀ ਦੇਖੋ, ਇਹ ਜੋ ਜਿਸ ਤਰ੍ਹਾਂ ਭਿੰਡੀਆਂ, ਕਰੇਲੇ, ਇਹ ਸੌਦੇ ਪੁਰਾਣੇ ਹੋ ਚੁੱਕੇ ਨੇ, ਹੁਣ ਨਵੇਂ ਸੌਦੇ ਚੱਲਣ ਚੱਲਣ ਵਾਲੇ ਆ। ਜਿਸ ਤਰ੍ਹਾਂ ਗਾਜਰਾਂ, ਮਟਰ, ਇਹ ਸ਼ਲਗਮ, ਮੇਥੀ, ਸਾਗ, ਇਹ ਨਵੇਂ ਸੌਦੇ ਚੱਲਣੇ ਜਦੋਂ ਤੇ ਸੌਦੇ ਆਪਣੇ ਆਪ ਹੀ ਲੈਵਲ ਤੇ ਆਏ ਨੇ।
ਜੀ, ਪਿਆਜ਼ ਪਹਿਲਾਂ ਕੀ ਭਾਅ ਸੀ, ਹੁਣ ਕੀ ਭਾਅ ਚੱਲ ਰਿਹਾ?
ਪਿਆਜ਼ ਪਹਿਲੇ ਹੈਗਾ ਸੀ ਚਾਲੀ ਚਾਲੀ ਪੈਂਤਾਲੀ ਰੁਪਏ ਕਿਲੋ, ਹੁਣ ਐਸੇ ਪਚਵੰਜਾ, ਪੰਜਾਹ, ਪਚਵੰਜਾ ਰੁਪਏ ਕਿਲੋ, ਹੋਰ ਮਹਿੰਗਾ ਹੋਏਗਾ।
ਜੀ, ਟਮਾਟਰ?
ਟਮਾਟਰ ਤੀਹ ਚਾਲੀ, ਤੀਹ ਚਾਲੀ, ਤੀਹ ਪੈਂਤੀ ਚਾਲੀ।
ਤੇ ਅਹ, ਬਾਬਾ ਜੀ, ਅਹ, ਸ਼ਿਮਲਾ ਮਿਰਚ ਦੀ ਗੱਲ ਕਰਦੇ, ਪਹਿਲੇ ਰੇਟ ਕੀ ਸੀ ਤੇ ਹੁਣ ਸ਼ਿਮਲਾ ਮਿਰਚ
ਪਹਿਲੇ ਰੇਟ ਹੈਗਾ ਸੀ ਸੱਠ ਰੁਪਏ ਕਿਲੋ, ਸੱਤਰ ਰੁਪਏ ਕਿਲੋ, ਜਿਸ ਪਹਿਲੇ ਸਸਤੀ ਸੀ, ਹੁਣ ਪਿੱਛੋਂ ਘੱਟ ਆ ਰਹੀ ਹੈ ਤੇ ਹੁਣ ਇਸ ਲਈ ਇੱਕ ਸੌ ਵੀਹ ਰੁਪਏ ਕਿਲੋ ਜਾ ਰਹੀ ਹੈ।
ਗ੍ਰਾਹਕਾਂ ਦੀ ਆਮਦ 'ਚ ਕਿੰਨਾ ਕੁ ਫਰਕ ਪਿਆ?
ਗਾਹਕਾਂ ਦੀ ਵੇਖੋ ਜੀ, ਜਿਹਨੇ ਘਰੋਂ ਕੋਈ ਸ਼ਿਮਲਾ ਮਿਰਚ ਲੈਣ ਆਉਂਦਾ ਉਹ ਲੈ ਜਾਈਏ, ਇੱਥੇ ਆ ਕੇ ਰੇਟ ਪੁੱਛਦਾ ਤੇ ਉਹ ਉਹ ਕਹਿੰਦੇ ਚਲੋ ਹੋਰ ਚੀਜ਼ ਖਾ ਲੈਂਦੇ।
ਹੋਰ ਕਿਹੜੀ ਸਬਜ਼ੀਆਂ ਦੇ ਰੇਟ ਵਧੇ ਆ?
ਉਹ ਬਸ ਪਿਆਜ਼ਾਂ ਦੇ, ਪਿਆਜ਼ ਦੇ, ਲਸਣ ਦਾ ਰੇਟ ਵਧਿਆ। ਜੇ ਲਸਣ ਦਾ ਰੇਟ ਵਧ ਗਿਆ ਤੇ ਅਦਰਕ ਦਾ ਰੇਟ ਘਟ ਗਿਆ। ਪਹਿਲੇ ਲ- ਅਦਰਕ ਲਸਣ ਪੰਜਾਹ ਰੁਪਏ ਪਾ ਸੀ ਤੇ ਅਦਰਕ ਅੱਸੀ ਰੁਪਏ ਪਾ ਸੀ।
ਲਸਣ ਦੀ ਰੇਟ ਕੀ ਆ ਪਹਿਲੇ ਕੀ ਸੀ ਤੇ ਹੁਣ ਕੀ?
ਲਸਣ ਲਸਣ ਸੌ ਰੁਪਏ ਪਾ ਹੈ ਇਸ ਲਈ ਤੇ ਅਦਰਕ ਵੀਹ ਰੁਪਏ ਪਾ ਹੈ। ਪਹਿਲੇ ਪੰਜ- ਲਸਣ ਪੰਜਾਹ ਰੁਪਏ ਪਾ ਸੀ, ਅਦਰਕ ਹੈਗਾ ਸੀ ਆਪਣਾ ਅੱਸੀ ਰੁਪਏ ਪਾ।
ਕਾਰਨ ਕਾਰਨ ਕੀ ਸਮਝਦੇ ਕਿਉਂ?
ਮੱਗੀ ਲੈਵਲ ਦੇ ਸੌਦਾ, ਇੱਕ ਚੀਜ਼ ਘਟਦੀ ਹੈ, ਇੱਕ ਵੱਧ ਜਾਂਦੀ ਹੈ, ਇੱਕ ਘਟ ਜਾਂਦੀ ਹੈ।
ਕਾਰਨ ਕੀ ਸਮਝਦੇ ਕਿਉਂ ਮਹਿੰਗੀਆਂ?
ਸਬਜ਼ੀ ਜਿਹੜੀ ਚੀਜ਼ ਘੱਟ ਆਉਂਦੀ ਹੈ ਉਹ ਮਹਿੰਗੀ ਹੋ ਜਾਂਦੀ ਹੈ, ਜਿਹੜੀ ਮੱਗੀ ਮੜੀ ਜ਼ਿਆਦਾ ਆਉਂਦੀ ਉਹ ਮੱਗੀ ਸਸਤੀ ਹੋ ਜਾਂਦੀ ਹੈ। ਕੋਈ ਚੀਜ਼ ਜ਼ਿਆਦਾ ਉਹ ਆਪਣੇ ਆਪ ਹੀ ਸਸਤੀ ਹੋ ਜਾਂਦੀ ਹੈ।
ਇਸ ਮੰਡੀ ਦੇ ਵਿੱਚ ਗਰੀਬ ਬੰਦੇ ਨੂੰ ਇੱਕ ਵਧੀਆ ਤਰੀਕੇ ਨਾਲ ਚੀਜ਼ ਜਿਹੜੀ ਮਿਲ ਜਾਂਦੀ ਸੀ, ਉਹ ਥੋੜੇ ਪੈਸੇ ਦੇ ਵਿੱਚ ਆਪਣੇ ਘਰ ਦਾ ਜਿਹੜਾ ਵਧੀਆ ਤਰੀਕੇ ਦੇ ਨਾਲ ਜਿਹੜਾ ਸਿਸਟਮ ਉਹਨੂੰ ਚਲਾ ਲੈਂਦਾ ਸੀ। ਅੱਜ ਇਸ ਦੌਰ ਦੇ ਵਿੱਚ ਇੰਨਾ ਮਹਿੰਗਾ ਕੰਮ ਹੋ ਗਿਆ ਕਿ ਗਰੀਬ ਦੇ ਕੋਲੋਂ ਸਬਜ਼ੀ ਖਰੀਦਣੀ ਵੀ ਬੜੀ ਔਖੀ ਹੋ ਗਈ ਹੈ। ਤੋ ਇਹ ਜਿਹੜਾ ਮਹਿੰਗਾਈ ਵਾਲੇ ਵੱਧ ਰਹੀ ਆ, ਇਹਦੇ ਨਾਲ ਥੋੜੀ ਜਿਹੀ ਨਕੇਲ ਪਾਉਣੀ ਚਾਹੀਦੀ ਤਾਂ ਕਿ ਗਰੀਬ ਵਧੀਆ ਤਰੀਕੇ ਨਾਲ ਰੋਟੀ ਜਿਹੜੀ ਖਾ ਸਕੇ। ਧੰਨਵਾਦ ਜੀ।